ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਟੈਂਪਰੇਰੀ ਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸੀਮਤ ਕਰਨ ਦੀ ਯੋਜਨਾ, 1 ਲੱਖ ਤੋਂ ਵਧੇਰੇ ਯੋਗ ਸ਼ਰਨਾਰਥੀਆਂ ਨੂੰ ਪੀਆਰ ਦੇਣ ਦਾ ਵੀ ਅਹਿਦ। ਕੈਨੇਡਾ ਆਵਾਸ ਨੀਤੀਆਂ ਨੂੰ ਹੋਰ ਸਖਤ ਕਰਨ ਦੇ ਰੌਂਅ 'ਚ ਡੂੰਘਾਈ ਨਾਲ ਜਾਂਚ ਤੋਂ ਬਾਅਦ ਹੀ ਜਾਰੀ ਕੀਤਾ ਜਾਵੇਗਾ ਵੀਜ਼ਾ। ਕੈਨੇਡਾ ਦਾ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ, ਕੈਨੇਡਾ ਦੀ ਸਖਤ ਵੀਜ਼ਾ ਨੀਤੀ ਨੇ ਦ੍ਰਿਸ਼ ਬਦਲਿਆ। budget 'ਚ ਨਵੇਂ ਨੈਸ਼ਨਲ ਐਮਰਜੈਂਸੀ ਅਲਰਟ ਸਿਸਟਮ ਦਾ ਪ੍ਰਸਤਾਵ, ਜਾਂਚ ਕਮਿਸ਼ਨ ਵੱਲੋਂ ਸਿਸਟਮ ਦੀ ਵਿਆਪਕ ਸਮੀਖਿਆ ਦੀ ਸਿਫਾਰਿਸ਼। ਕੈਨੇਡਾ ਦੇ immigration ਮੰਤਰਾਲੇ ਵੱਲੋਂ ਅਗਲੇ 3 ਵਰ੍ਹਿਆਂ ਲਈ immigration ਟੀਚਿਆਂ ਦਾ ਐਲਾਨ ਕੀਤਾ ਗਿਆ ਹੈ। ਇਸ ਤਹਿਤ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਕੁੱਲ ਆਬਾਦੀ ਦੇ 5% ਤੋਂ ਘਟਾਉਣ ਦੀ ਯੋਜਨਾ ਹੈ। ਕੈਨੇਡਾ ਵੱਲੋਂ ਆਪਣੇ ਇਸ ਟੀਚੇ 'ਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ ਸੀਮਤ ਕਰਨ ਦੀ ਯੋਜਨਾ ਨੂੰ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ ਹੈ। ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 'ਚ ਸਟੱਡੀ ਪਰਮਿਟ ਅਤੇ ਵਰਕ ਪਰਮਿਟ ਹੋਲਡਰ ਆਉਂਦੇ ਨੇ। ਕੈਨੇਡਾ ਵੱਲੋਂ 2026 ਦੌਰਾਨ 3,85,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਦਾ ਵੀਜ਼ਾ ਦੇਣ ਦੀ ਯੋਜਨਾ ਰੱਖੀ ਗਈ ਹੈ, ਜਿਸ ਵਿੱਚ 2,30,000 ਸਟੱਡੀ ਪਰਮਿਟ ਤੇ 1,55,000 ਵਰਕ ਪਰਮਿਟ ਵਾਲੇ ਬਿਨੈਕਾਰ ਸ਼ਾਮਲ ਹੋਣਗੇ। 2027 ਤੇ 2028 ਦੌਰਾਨ 2,20,000 ਸਟੱਡੀ ਪਰਮਿਟ ਹੋਲਡਰ ਅਤੇ 1,50,000 ਵਰਕ ਪਰਮਿਟ ਹੋਲਡਰ ਸਮੇਤ 3,70,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਬੁਲਾਉਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। Immigration ਮੰਤਰਾਲੇ ਦਾ ਦਾਅਵਾ ਹੈ ਕਿ ਇਹਨਾਂ ਟੀਚਿਆਂ 'ਚ ਸਟੱਡੀ ਪਰਮਿਟਸ ਦੇ ਮਾਮਲੇ 'ਚ 49% ਤੇ ਵਰਕ ਪਰਮਿਟਸ ਲਈ 37% ਦੀ ਕਟੌਤੀ ਕੀਤੀ ਗਈ ਹੈ। ਕੈਨੇਡਾ ਵੱਲੋਂ ਅਗਲੇ 3 ਸਾਲਾਂ ਲਈ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ 3,80,000 ਤੇ ਸਥਿਰ ਕੀਤੇ ਜਾਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। ਇਹ ਪਿਛਲੇ ਸਾਲ ਨਾਲੋਂ 4% ਘੱਟ ਹੈ। ਇਸ ਸ਼੍ਰੇਣੀ 'ਚ ਕੈਨੇਡਾ 'ਚੋਂ ਅਤੇ ਬਾਹਰੋਂ skilled worker, parents and grandparents ਤਹਿਤ ਅਰਜ਼ੀਆਂ ਤੇ ਸ਼ਰਨਾਰਥੀ ਅਰਜ਼ੀਆਂ ਆਉਂਦੀਆਂ ਨੇ। ਕੈਨੇਡੀਅਨ immigration ਮੰਤਰਾਲੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2026 ਤੇ 2027 ਦੌਰਾਨ 33,000 ਸਕਿਲਡ ਕਾਮਿਆਂ ਨੂੰ ਪੀਆਰ ਦੇਣ ਦੀ ਪਹਿਲ ਕੀਤੀ ਜਾਵੇਗੀ। ਇਸ ਸ਼੍ਰੇਣੀ 'ਚ ਕੈਨੇਡਾ ਦੇ ਪੇਂਡੂ ਖੇਤਰਾਂ 'ਚ ਕੰਮ ਕਰ ਰਹੇ ਹੁਨਰਮੰਦ ਕਾਮੇ ਪੀਆਰ ਹਾਸਲ ਕਰ ਸਕਣਗੇ। ਜ਼ਿਕਰਯੋਗ ਹੈ ਕਿ ਕੈਨੇਡਾ ਵੱਲੋਂ ਕੁਝ ਖਾਸ ਕਿੱਤੇ ਜਿਵੇਂ ਕਿ ਪਲੰਬਰ, ਇਲੈਕਟ੍ਰੀਸ਼ੀਅਨ ਜਿਹੇ ਟ੍ਰੇਡਮੈਨ, ਖੇਤੀਬਾੜੀ 'ਚ ਕੰਮ ਕਰਦੇ ਕੁਝ ਖਾਸ ਕਾਮੇ, ਹੈਲਥ ਅਤੇ ਐਜੂਕੇਸ਼ਨ 'ਚ ਕੰਮ ਕਰਦੇ ਕੁਝ ਕਾਮਿਆਂ ਨੂੰ ਪਹਿਲ ਦੇ ਆਧਾਰ ਤੇ ਪੀਆਰ ਦਿੱਤੀ ਜਾ ਰਹੀ ਹੈ। Immigration ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅਗਲੇ 2 ਵਰ੍ਹਿਆਂ ਦੌਰਾਨ 1,15,000 ਸ਼ਰਨਾਰਥੀ ਬਿਨੈਕਾਰਾਂ ਨੂੰ ਪੀਆਰ ਮਿਲੇਗੀ। ਮੰਤਰਾਲੇ ਮੁਤਾਬਕ ਇੱਕ ਉਪਰਾਲਾ ਇੱਕ ਵਾਰ ਲਈ ਹੋਵੇਗਾ ਅਤੇ ਅਗਲੇ 2 ਵਰ੍ਹਿਆਂ ਦੌਰਾਨ ਇਸ ਟੀਚੇ ਨੂੰ ਪੂਰਾ ਕੀਤਾ ਜਾਵੇਗਾ। ਇਸ ਵਿੱਚ ਉਹੀ ਬਿਨੈਕਾਰ ਨੂੰ ਪੀਆਰ ਮਿਲੇਗੀ ਜਿਨ੍ਹਾਂ ਦੇ ਕਲੇਮ ਨੂੰ immigration ਤੇ ਰਿਫਿਊਜੀ ਬੋਰਡ ਦੁਆਰਾ ਮਾਨਤਾ ਦਿੱਤੀ ਗਈ ਹੈ। ਵੱਖ-ਵੱਖ ਮਾਹਰਾਂ ਵੱਲੋਂ ਕੈਨੇਡਾ ਵੱਲੋਂ ਜਾਰੀ immigration ਟੀਚਿਆਂ ਨੂੰ ਯਥਾਰਥਵਾਦੀ ਕਰਾਰ ਦਿੱਤਾ ਗਿਆ ਹੈ। Immigration ਮਾਹਿਰ ਰਾਜਵੀਰ ਰਾਓ ਦਾ ਕਹਿਣਾ ਹੈ ਕਿ ਬੇਸ਼ੱਕ ਕੈਨੇਡਾ ਲੰਘੇ ਕੁਝ ਸਮੇਂ ਤੋਂ ਟੈਂਪਰੇਰੀ ਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ ਸੀਮਤ ਕਰ ਰਿਹਾ ਹੈ, ਪਰ ਨਾਲ ਦੀ ਨਾਲ ਹੀ ਧਿਆਨ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਵੱਲ ਵੀ ਹੈ। ਰਾਓ ਨੇ ਕਿਹਾ ਕਿ ਇਹ ਟੀਚੇ ਦੇਸ਼ ਦੀ ਮੌਜੂਦਾ ਆਰਥਿਕਤਾ ਨਾਲ ਮੇਲ ਖਾਂਦੇ ਨੇ ਤੇ ਘੱਟ immigration 'ਚ ਹੁਨਰਮੰਦ ਕਾਮਿਆਂ ਦਾ ਕੈਨੇਡਾ ਆਉਣਾ ਦੇਸ਼ ਦੀ ਤਰੱਕੀ 'ਚ ਸਹਾਈ ਹੋ ਸਕਦਾ ਹੈ। ਉਧਰ ਭਾਰਤ 'ਚ ਬੈਠੇ ਹੋਏ ਬਿਨੈਕਾਰ ਅਤੇ ਮਾਹਿਰ ਇਹਨਾਂ ਟੀਚਿਆਂ ਤੋਂ ਨਿਰਾਸ਼ ਜਾਪਦੇ ਨੇ। ਮੁਕਤਸਰ ਜ਼ਿਲ੍ਹੇ ਤੋਂ immigration ਮਾਹਿਰ ਰੋਹਿਤ ਕੁਮਾਰ ਦਾ ਕਹਿਣਾ ਹੈ ਕਿ ਲੰਘੇ ਸਾਲ ਤੋਂ ਸਟੱਡੀ ਪਰਮਿਟ ਦਾ ਕੰਮ ਲਗਭਗ ਠੱਪ ਵਾਂਗ ਹੀ ਹੈ ਤੇ ਪੀਆਰ ਲਈ ਵੀ ਕੋਈ ਬਹੁਤੇ ਡਰਾਅ ਨਹੀਂ ਆ ਰਿਹਾ। ਕੈਨੇਡਾ ਦੀਆਂ ਨਵੀਆਂ ਆਵਾਸ ਨੀਤੀਆਂ ਵਿਚਲੀਆਂ ਖਾਮੀਆਂ ਨੂੰ ਦੂਰ ਕਰਨ ਲਈ ਨਵੀਆਂ ਤਜਵੀਜ਼ਾਂ ਤਹਿਤ ਕਿਸੇ ਨੂੰ ਦੇਸ਼ ਵਿੱਚ ਸੱਦੇ ਜਾਣ ਦੇ ਮੌਕੇ ਬੰਦੇ ਦੇ ਗਿਆਨ ਦੀ ਪਰਖ ਉੱਤੇ ਜ਼ੋਰ ਦਿੱਤਾ ਜਾਵੇਗਾ। ਆਵਾਸ ਵਿਭਾਗ ਦੇ ਤਿਆਰ ਖਰੜੇ ਵਿਚਲੀਆਂ ਬਾਰੀਕੀਆਂ ਤੇ ਗੌਰ ਕੀਤਾ ਜਾਏ ਤਾਂ ਪਤਾ ਲੱਗਦਾ ਹੈ ਕਿ ਵਿਭਾਗ ਨੇ ਪਿਛਲੇ ਸਾਲਾਂ ਦੀਆਂ ਗਲਤੀਆਂ ਤੋਂ ਸਬਕ ਸਿੱਖੇ ਨੇ। ਹੁਣ ਵੀਜ਼ਾ ਦੇਣ ਮੌਕੇ ਕਿਸੇ ਵੀ ਬੰਦੇ ਦੀ ਡੂੰਘਾਈ ਨਾਲ ਜਾਂਚ ਕੀਤੇ ਜਾਣ ਤੋਂ ਬਾਅਦ ਹੀ ਵੀਜ਼ਾ ਅਰਜ਼ੀਆਂ ਪ੍ਰਵਾਨ ਹੋਣਗੀਆਂ। ਤਜਵੀਜ਼ਾਂ ਅਨੁਸਾਰ ਹੁਣ ਬਿਨੈਕਾਰ ਵੱਲੋਂ ਪੇਸ਼ ਕੀਤੇ ਵਿੱਤੀ ਹਾਲਾਤ, ਵਿੱਦਿਅਕ ਪ੍ਰਾਪਤੀਆਂ, ਪਰਿਵਾਰਕ ਪਿਛੋਕੜ ਦੀ ਜਾਂਚ ਦੇ ਨਾਲ-ਨਾਲ ਉਸ ਦੀਆਂ ਨਿੱਜੀ ਗਤੀਵਿਧੀਆਂ ਤੇ ਵਿਚਾਰਾਂ ਦੀ ਘੋਖ ਲਈ ਮਸਨੂਈ ਬੌਧਿਕਤਾ ਦੀ ਮਦਦ ਲਈ ਜਾਵੇਗੀ। ਤਜਵੀਜ਼ਤ ਆਵਾਸ ਨੀਤੀਆਂ ਦਾ ਕੁਹਾੜਾ ਥੋੜ੍ਹੇ ਬਹੁਤੇ ਫਰਕ ਨਾਲ ਹਰੇਕ ਵਰਗ ਤੇ ਚੱਲੇਗਾ। ਸੰਸਦ 'ਚ ਪੇਸ਼ ਬਿੱਲ C12 ਰਾਹੀਂ ਆਵਾਸ ਵਿਭਾਗ ਲੱਗੇ ਹੋਏ ਵੀਜ਼ੇ ਰੱਦ ਕਰਨ ਦਾ ਅਧਿਕਾਰ ਲੈਣ ਲਈ ਯਤਨਸ਼ੀਲ ਹੈ। ਇਸ ਵਿੱਚ ਮੁੱਖ ਤੌਰ ਤੇ ਭਾਰਤੀ ਅਤੇ ਬੰਗਲਾਦੇਸ਼ੀ ਪ੍ਰਭਾਵਿਤ ਹੋਣਗੇ। ਵਿਭਾਗ ਕੋਲ ਪੱਕੀਆਂ ਸੂਚਨਾਵਾਂ ਹਨ ਕਿ ਲੰਮੇ ਸਮੇਂ ਦੇ ਸੈਲਾਨੀ ਵੀਜ਼ੇ ਲੈਣ ਵਾਲਿਆਂ 'ਚ ਵੱਡੀ ਗਿਣਤੀ 'ਚ ਉਹ ਹਨ ਜਿਨ੍ਹਾਂ ਨੇ ਜਾਅਲੀ ਦਸਤਾਵੇਜ਼ਾਂ ਰਾਹੀਂ ਵੀਜ਼ੇ ਹਾਸਲ ਕੀਤੇ। ਵਿਭਾਗ ਦਾ ਮੰਨਣਾ ਹੈ ਕਿ ਆਰਜ਼ੀ ਵਰਕ ਪਰਮਿਟ ਲੈ ਕੇ ਆਏ ਲੋਕਾਂ 'ਚੋਂ ਵੀ ਕਈ ਗਲਤ ਢੰਗ ਨਾਲ ਆਏ ਨੇ, ਜਿਨ੍ਹਾਂ ਦੀ ਪਛਾਣ ਕੀਤੀ ਜਾ ਰਹੀ ਹੈ। 2026 'ਚ ਸੱਦੇ ਜਾਣ ਵਾਲੇ ਵੱਖ-ਵੱਖ ਵਰਗਾਂ ਦੇ ਲੋਕਾਂ ਦੀ ਗਿਣਤੀ 5.5 ਲੱਖ ਤੋਂ ਘਟਾ ਕੇ 3,80,000 ਕੀਤੀ ਜਾ ਰਹੀ ਹੈ। ਸਟੱਡੀ ਵੀਜ਼ੇ ਤੇ ਵੀ ਵੱਡਾ ਕੱਟ ਲਾਇਆ ਜਾ ਰਿਹਾ ਹੈ। ਦੱਸ ਦਈਏ ਕਿ ਕੈਨੇਡਾ ਆਪਣੇ ਵੀਜ਼ਾ ਕਾਨੂੰਨਾਂ 'ਚ ਵੱਡੇ ਬਦਲਾਅ ਕਰਨ ਵਾਲਾ ਹੈ। ਇਸ ਅਨੁਸਾਰ ਲਗਭਗ 7 ਲੱਖ ਲੋਕਾਂ ਨੂੰ ਆਪਣੇ ਵੀਜ਼ਾ ਦੀ ਮਿਆਦ ਪੁੱਗਣ ਤੋਂ ਬਾਅਦ ਕੈਨੇਡਾ ਛੱਡਣ ਲਈ ਮਜਬੂਰ ਕੀਤਾ ਜਾ ਸਕਦਾ ਹੈ। ਪੰਜਾਬੀ ਨੌਜਵਾਨ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਇਸ ਦਾ ਅਸਰ ਉਹਨਾਂ ਲੋਕਾਂ ਤੇ ਪਵੇਗਾ ਜਿਨ੍ਹਾਂ ਦੇ ਅਸਥਾਈ ਜਾਂ ਕੰਮ ਦੇ ਵੀਜ਼ੇ ਦੀ ਮਿਆਦ ਪੁੱਗਣ ਵਾਲੀ ਹੈ। ਕੈਨੇਡੀਅਨ ਸੰਸਦ 'ਚ ਇੱਕ ਬਿੱਲ ਪੇਸ਼ ਕੀਤਾ ਗਿਆ ਹੈ ਜੋ ਕੈਨੇਡੀਅਨ immigration ਅਧਿਕਾਰੀਆਂ ਨੂੰ ਵਾਧੂ ਸ਼ਕਤੀਆਂ ਦੇਣ ਦਾ ਪ੍ਰਸਤਾਵ ਰੱਖਦਾ ਹੈ। ਇੱਕ ਵਾਰ ਪਾਸ ਹੋਣ ਤੋਂ ਬਾਅਦ ਏਜੰਸੀਆਂ ਨੂੰ ਅਸਥਾਈ ਵੀਜ਼ਾ ਧਾਰਕਾਂ ਨੂੰ ਸਖਤੀ ਨਾਲ ਦੇਸ਼ ਨਿਕਾਲਾ ਦੇਣ ਦਾ ਅਧਿਕਾਰ ਦਿੱਤਾ ਜਾਵੇਗਾ। ਕੈਨੇਡੀਅਨ ਸਰਕਾਰ ਦੀਆਂ ਨਵੀਆਂ ਵੀਜ਼ਾ ਨੀਤੀਆਂ ਨੇ ਭਾਰਤੀ ਵਿਦਿਆਰਥੀਆਂ ਲਈ ਮੁਸ਼ਕਲਾਂ ਵਧਾ ਦਿੱਤੀਆਂ ਨੇ। ਤਾਜ਼ਾ ਅੰਕੜਿਆਂ ਅਨੁਸਾਰ ਅਗਸਤ 2025 'ਚ ਭਾਰਤ ਤੋਂ 74% ਸਟੱਡੀ ਪਰਮਿਟ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਸਨ, ਜਦਕਿ ਪਿਛਲੇ ਸਾਲ ਇਸੇ ਸਮੇਂ 'ਚ ਇਹ ਗਿਣਤੀ ਸਿਰਫ 32% ਸੀ। ਇਸ ਗਿਰਾਵਟ ਨੂੰ ਭਾਰਤੀ ਨੌਜਵਾਨਾਂ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਕੈਨੇਡਾ ਲੰਬੇ ਸਮੇਂ ਤੋਂ ਭਾਰਤੀ ਵਿਦਿਆਰਥੀਆਂ ਲਈ ਇੱਕ ਪਸੰਦੀਦਾ ਵਿਕਲਪ ਰਿਹਾ ਹੈ।
Canada ਸਰਕਾਰ ਨੇ ਹਾਲ ਹੀ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਵੀਜ਼ਾ ਨਿਯਮਾਂ ਨੂੰ ਸਖਤ ਕੀਤਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਦੇਸ਼ 'ਚ ਜਾਅਲੀ ਵੀਜ਼ਾ ਅਰਜ਼ੀਆਂ, ਧੋਖਾਧੜੀ ਅਤੇ ਅਸਥਾਈ ਪ੍ਰਵਾਸ ਦੀ ਵਧ ਰਹੀ ਗਿਣਤੀ ਨੂੰ ਕੰਟਰੋਲ ਕਰਨ ਲਈ ਚੁੱਕਿਆ ਗਿਆ ਹੈ। ਇਸ ਤਹਿਤ ਗੈਰਕਾਨੂੰਨੀ ਗਤੀਵਿਧੀਆਂ ਅਤੇ ਅਪਰਾਧਾਂ ਨੂੰ ਰੋਕਣ ਲਈ ਵਿਦਿਆਰਥੀਆਂ ਦੇ ਦਸਤਾਵੇਜ਼ਾਂ ਅਤੇ ਉਹਨਾਂ ਦੀ ਪਛਾਣ ਦੀ ਹੁਣ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟਾਂ ਅਨੁਸਾਰ ਕੈਨੇਡੀਅਨ ਸਰਕਾਰ ਦੇ ਅੰਕੜਿਆਂ ਨੇ ਭਾਰਤ ਤੋਂ ਜਾਣ ਵਾਲੇ ਵਿਦਿਆਰਥੀਆਂ ਦੀ ਗਿਣਤੀ 'ਚ ਤੇਜ਼ੀ ਨਾਲ ਗਿਰਾਵਟ ਦਾ ਖੁਲਾਸਾ ਕੀਤਾ ਹੈ, ਜਦਕਿ ਅਗਸਤ 2023 'ਚ ਲਗਭਗ 20,900 ਭਾਰਤੀ ਵਿਦਿਆਰਥੀਆਂ ਨੇ ਸਟੱਡੀ ਪਰਮਿਟ ਲਈ ਅਰਜ਼ੀ ਦਿੱਤੀ ਸੀ। ਇਹ ਗਿਣਤੀ 2025 'ਚ ਘਟ ਕੇ ਸਿਰਫ 4515 ਰਹਿ ਗਈ। ਇਸ ਦੇ ਉਲਟ ਚੀਨ ਤੋਂ ਅਰਜ਼ੀਆਂ ਲਈ ਅਸਵੀਕਾਰ ਦਰ ਸਿਰਫ 24% ਸੀ। ਇਸ ਦਾ ਮਤਲਬ ਹੈ ਕਿ ਭਾਰਤੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਚੀਨ ਤੋਂ ਆਈਆਂ ਅਰਜ਼ੀਆਂ ਨਾਲੋਂ 3 ਗੁਣਾ ਵੱਧ ਦਰ ਨਾਲ ਰੱਦ ਕੀਤੀਆਂ ਜਾ ਰਹੀਆਂ ਨੇ। ਮਾਹਿਰਾਂ ਦਾ ਕਹਿਣਾ ਹੈ ਕਿ 2023 'ਚ ਭਾਰਤ ਤੇ Canada ਵਿਚਕਾਰ ਕੂਟਨੀਤਿਕ ਤਣਾਅ ਤੋਂ ਬਾਅਦ ਸਥਿਤੀ ਹੋਰ ਵਿਗੜ ਗਈ। ਫੈਡਰਲ ਸਰਕਾਰ ਨੇ ਆਪਣੇ ਨਵੇਂ budget 'ਚ ਨੈਸ਼ਨਲ ਐਮਰਜੈਂਸੀ ਅਲਰਟ ਸਿਸਟਮ ਲਈ 55 ਮਿਲੀਅਨ ਡਾਲਰ ਤੋਂ ਵੱਧ ਦੀ ਰਕਮ ਮੁਹੱਈਆ ਕਰਨ ਦਾ ਪ੍ਰਸਤਾਵ ਰੱਖਿਆ ਹੈ, ਜੋ 2020 'ਚ ਨੋਵਾ ਸਕੋਸ਼ੀਆ 'ਚ ਹੋਈ ਸਮੂਹਿਕ ਗੋਲੀਬਾਰੀ ਦੀ ਜਾਂਚ ਕਮੇਟੀ ਦੀ ਸਿਫਾਰਿਸ਼ ਤੇ ਆਧਾਰਿਤ ਹੈ। ਅਲਰਟ ਰੈਡੀ ਨਾਮ ਦਾ ਨੈਸ਼ਨਲ ਪਬਲਿਕ ਅਲਰਟਿੰਗ ਸਿਸਟਮ ਜਨਤਕ ਸੁਰੱਖਿਆ ਨੂੰ ਖਤਰੇ ਜਾਂ ਕੁਦਰਤੀ ਆਫਤਾਂ ਵਰਗੀਆਂ ਐਮਰਜੈਂਸੀ ਸਥਿਤੀਆਂ ਬਾਰੇ ਕੈਨੇਡੀਅਨਜ਼ ਨੂੰ ਫੋਨ, ਟੈਲੀਵਿਜ਼ਨ ਤੇ ਰੇਡੀਓ ਰਾਹੀਂ ਤੁਰੰਤ ਚੇਤਾਵਨੀ ਦੇਣ ਲਈ ਵਰਤਿਆ ਜਾਂਦਾ ਹੈ। ਇਹ ਪ੍ਰੋਗਰਾਮ ਫੈਡਰਲ, ਸੂਬਾਈ, ਖੇਤਰੀ ਸਰਕਾਰਾਂ ਅਤੇ ਉਦਯੋਗਿਕ ਸਾਥੀਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਮਾਸ ਕੈਜ਼ੁਅਲਟੀ ਕਮਿਸ਼ਨ, ਜਿਸ ਨੇ ਅਪ੍ਰੈਲ 2020 'ਚ ਨੋਵਾ ਸਕੋਸ਼ੀਆ 'ਚ ਹੋਈ ਉਸ ਸਮੂਹਿਕ ਗੋਲੀਬਾਰੀ ਦੀ ਜਾਂਚ ਕੀਤੀ ਸੀ, ਜਿਸ ਵਿੱਚ 20 ਲੋਕਾਂ ਦੀ ਮੌਤ ਹੋਈ ਸੀ, ਨੇ ਅਲਰਟ ਰੈਡੀ ਸਿਸਟਮ ਦੀ ਸਮੀਖਿਆ ਤੇ ਸੁਧਾਰ ਲਈ ਸਿਫਾਰਿਸ਼ ਕੀਤੀ ਸੀ। ਉਸ ਵੇਲੇ ਆਰਸੀਐਮਪੀ ਦੀ ਇਹ ਗੱਲ ਲਈ ਕਾਫੀ ਆਲੋਚਨਾ ਹੋਈ ਸੀ ਕਿ ਉਹਨਾਂ ਨੇ ਹਮਲੇ ਦੌਰਾਨ ਅਲਰਟ ਸਿਸਟਮ ਦੀ ਵਰਤੋਂ ਨਹੀਂ ਕੀਤੀ। ਉਸ ਸਮੇਂ ਨੋਵਾ ਸਕੋਸ਼ੀਆ ਦੀਆਂ ਪੁਲਿਸ ਏਜੰਸੀਆਂ ਨੂੰ ਸੂਬਾਈ ਐਮਰਜੈਂਸੀ ਮੈਨੇਜਮੈਂਟ ਦਫ਼ਤਰ ਰਾਹੀਂ ਅਲਰਟ ਭੇਜਣ ਲਈ ਬੇਨਤੀ ਕਰਨੀ ਪਈ ਸੀ। ਇਸ ਦੀ ਬਜਾਏ ਆਰਸੀਐਮਪੀ ਨੇ ਸਿਰਫ ਟਵਿੱਟਰ ਰਾਹੀਂ ਜਾਣਕਾਰੀ ਜਾਰੀ ਕੀਤੀ ਸੀ, ਜਿਸ ਨਾਲ ਕਈ ਪੀੜਤ ਪਰਿਵਾਰਾਂ ਨੇ ਇਹ ਕਹਿੰਦੇ ਹੋਏ ਗੁੱਸਾ ਜਤਾਇਆ ਕਿ ਇੱਕ ਸਰਕਾਰੀ ਅਲਰਟ ਜਾਨਾਂ ਬਚਾ ਸਕਦਾ ਸੀ। ਜਨਤਕ ਜਾਂਚ ਦੌਰਾਨ ਇੱਕ ਮਾਹਿਰ ਨੇ ਇਸ ਗੱਲ ਤੇ ਵੀ ਚਿੰਤਾ ਜਤਾਈ ਕਿ ਮੌਜੂਦਾ ਅਲਰਟ ਸਿਸਟਮ ਇੱਕ ਨਿੱਜੀ ਕੰਪਨੀ ਦੇ ਕੰਟਰੋਲ ਹੇਠ ਹੈ। ਇਸ ਵੇਲੇ ਓਨਟਾਰੀਓ ਆਧਾਰਿਤ ਕੰਪਨੀ ਪੈਲਮੋਰੈਕਸ ਇਸ ਸਿਸਟਮ ਦੀ ਮਾਲਕ ਹੈ ਅਤੇ ਇਸ ਨੂੰ ਫੈਡਰਲ ਸਰਕਾਰ ਦੀ ਤਰਫੋਂ ਚਲਾਉਂਦੀ ਹੈ। budget ਦੇ ਤਹਿਤ ਸਰਕਾਰ ਨੇ 2026-2027 ਤੋਂ ਸ਼ੁਰੂ ਹੋਣ ਵਾਲੇ 4 ਸਾਲਾਂ ਲਈ ਪਬਲਿਕ ਸੇਫਟੀ Canada ਨੂੰ 55.4 ਮਿਲੀਅਨ ਡਾਲਰ ਦੇਣ ਦਾ ਪ੍ਰਸਤਾਵ ਰੱਖਿਆ ਹੈ, ਤਾਂ ਜੋ ਇੱਕ ਨਵਾਂ ਅਲਰਟ ਮਾਡਲ ਵਿਕਸਿਤ ਕੀਤਾ ਜਾ ਸਕੇ। ਇਸ ਤੋਂ ਬਾਅਦ 13.4 ਮਿਲੀਅਨ ਡਾਲਰ ਦੀ ਸਾਲਾਨਾ ਰਕਮ ਵੀ ਜਾਰੀ ਰਹੇਗੀ। Canadian Radio Television and Telecommunication Commission, ਜੋ Canada ਦੇ ਸੰਚਾਰ ਖੇਤਰ ਦੀ ਨਿਗਰਾਨੀ ਕਰਦਾ ਹੈ, ਨੇ ਅਲਰਟ ਸਿਸਟਮ ਨੂੰ ਕਿਵੇਂ ਬਿਹਤਰ ਬਣਾਇਆ ਜਾਵੇ, ਇਸ ਬਾਰੇ ਜਨਤਕ ਫੀਡਬੈਕ ਮੰਗਿਆ ਹੈ। ਉਹਨਾਂ ਦਾ ਉਦੇਸ਼ ਅਲਰਟ ਦੀ ਪਹੁੰਚ ਯੋਗਤਾ ਵਧਾਉਣਾ, ਫ੍ਰੈਂਚ ਤੇ ਅੰਗਰੇਜ਼ੀ ਤੋਂ ਇਲਾਵਾ ਹੋਰ ਭਾਸ਼ਾਵਾਂ 'ਚ ਅਲਰਟ ਜਾਰੀ ਕਰਨਾ ਬਾਰੇ ਵਿਚਾਰ ਕਰਨਾ ਤੇ ਇਹ ਯਕੀਨੀ ਬਣਾਉਣਾ ਹੈ ਕਿ ਇਹ ਸਿਸਟਮ ਸਾਰੇ ਦੇਸ਼ 'ਚ ਹਰ ਥਾਂ ਉਪਲਬਧ ਹੋਵੇ।
Canada ਦੇ ਪ੍ਰਧਾਨ ਮੰਤਰੀ mark carney ਦੁਚਿੱਤੀ 'ਚ ਨੇ। ਉਹਨਾਂ ਨੇ ਅਮਰੀਕਾ ਨਾਲ ਵਪਾਰਕ ਗੱਲਬਾਤ ਮੁੜ ਸ਼ੁਰੂ ਹੋਣ ਦਾ ਭਰੋਸਾ ਦਿੱਤਾ ਸੀ, ਭਾਵੇਂ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ trump ਤੋਂ ਮੁਆਫੀ ਵੀ ਮੰਗੀ, ਜਿਨ੍ਹਾਂ ਨੇ ਇੱਕ tariffs ਵਿਰੋਧੀ ਵਿਗਿਆਪਨ ਦੇ ਮਾਮਲੇ 'ਚ ਖਫਾ ਹੋ ਕੇ ਵਪਾਰਕ ਚਰਚਾਵਾਂ ਤੁਰੰਤ ਰੱਦ ਕਰ ਦਿੱਤੀਆਂ ਸਨ। ਪਰ ਅਮਰੀਕਾ ਨੇ ਅਜੇ ਮੁੜ ਗੱਲਬਾਤ ਸ਼ੁਰੂ ਕਰਨ ਦੇ ਸੰਕੇਤ ਨਹੀਂ ਦਿੱਤੇ। ਕਾਰਨੀ ਤੋਂ ਪੁੱਛਿਆ ਗਿਆ ਕਿ trump ਨਾਲ ਉਹਨਾਂ ਦੀ ਗੱਲਬਾਤ ਕਿੱਥੇ ਤੱਕ ਪਹੁੰਚੀ ਹੈ ਤੇ ਕੀ ਵਪਾਰਕ ਚਰਚਾਵਾਂ ਮੁੜ ਸ਼ੁਰੂ ਹੋਈਆਂ ਨੇ, ਤਾਂ ਉਹਨਾਂ ਨੇ ਛੋਟਾ ਜਿਹਾ ਜਵਾਬ ਦਿੱਤਾ, ਦੇਖਦੇ ਹਾਂ। ਚਰਚਾਵਾਂ ਅਜੇ ਤੱਕ ਮੁੜ ਸ਼ੁਰੂ ਨਹੀਂ ਹੋਈਆਂ। ਕਾਰਨੀ ਨੇ ਦੱਸਿਆ ਕਿ ਉਹਨਾਂ ਦੀ trump ਨਾਲ ਆਖਰੀ ਵਾਰ ਪਿਛਲੇ ਹਫ਼ਤੇ ਏਸ਼ੀਆ ਪੈਸੀਫਿਕ ਆਰਥਿਕ ਸਹਿਯੋਗ ਸੰਮੇਲਨ ਦੌਰਾਨ ਗੱਲ ਹੋਈ ਸੀ, ਜਿੱਥੇ ਉਹਨਾਂ ਨੇ ਵਿਗਿਆਪਨ ਲਈ ਮੁਆਫੀ ਮੰਗੀ ਸੀ। trump ਨੇ 23 ਅਕਤੂਬਰ ਨੂੰ Canada ਨਾਲ ਵਪਾਰਕ ਚਰਚਾਵਾਂ ਖਤਮ ਕਰ ਦਿੱਤੀਆਂ ਸਨ ਤੇ ਕੈਨੇਡੀਅਨ ਸਮਾਨ ਤੇ ਹੋਰ ਸਖਤ tariffs ਲਗਾਉਣ ਦੀ ਧਮਕੀ ਦਿੱਤੀ ਸੀ। ਉਹਨਾਂ ਨੇ ਚਰਚਾਵਾਂ ਰੱਦ ਕਰਨ ਦਾ ਇਲਜ਼ਾਮ ਅੰਟੈਰੀਓ ਦੀ ਵਿਗਿਆਪਨ ਮੁਹਿੰਮ ਤੇ ਲਗਾਇਆ ਸੀ, ਜਿਸ ਵਿੱਚ ਸਾਬਕਾ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਦੇ tariffs ਵਿਰੋਧੀ ਕਲਿੱਪ ਦਿਖਾਏ ਗਏ ਸਨ। ਅੰਟੈਰੀਓ ਪ੍ਰੀਮੀਅਰ ਡਗ ਫੋਰਡ ਨੇ ਆਖਰਕਾਰ ਉਹ ਵਿਗਿਆਪਨ ਹਟਾ ਲਏ, ਪਰ ਚਰਚਾਵਾਂ ਅਜੇ ਵੀ ਠੰਡੇ ਬਸਤੇ 'ਚ ਨੇ। Canada ਖਾਸ ਤੌਰ ਤੇ ਸਟੀਲ ਤੇ ਐਲੂਮੀਨੀਅਮ ਤੇ ਲੱਗੇ tariffs ਹਟਾਉਣ ਲਈ ਸਮਝੌਤਾ ਕਰਨਾ ਚਾਹੁੰਦਾ ਹੈ। ਸ਼ੁੱਕਰਵਾਰ ਨੂੰ ਜਦੋਂ ਪੱਤਰਕਾਰਾਂ ਨੇ trump ਤੋਂ ਪੁੱਛਿਆ ਕਿ ਕੀ Canada ਨਾਲ ਚਰਚਾਵਾਂ ਮੁੜ ਸ਼ੁਰੂ ਹੋ ਸਕਦੀਆਂ ਨੇ, ਤਾਂ ਉਹਨਾਂ ਨੇ ਨਹੀਂ ਕਿਹਾ, ਪਰ ਇਸ ਦੇ ਨਾਲ ਹੀ ਕਾਰਨੀ ਦੀ ਸ਼ਲਾਘਾ ਕਰਦੇ ਹੋਏ ਕਿਹਾ, ਮੈਨੂੰ ਉਹ ਬਹੁਤ ਪਸੰਦ ਨੇ, ਪਰ ਉਹਨਾਂ ਨੇ ਜੋ ਕੀਤਾ ਉਹ ਗਲਤ ਸੀ। ਸ਼ਨੀਵਾਰ ਨੂੰ ਕਾਰਨੀ ਨੇ ਕਿਹਾ ਕਿ ਉਹਨਾਂ ਨੇ ਉਹ ਵਿਗਿਆਪਨ ਪ੍ਰਸਾਰਿਤ ਹੋਣ ਤੋਂ ਪਹਿਲਾਂ ਹੀ ਦੇਖ ਲਿਆ ਸੀ ਤੇ ਫੋਰਡ ਨੂੰ ਕਿਹਾ ਸੀ ਕਿ ਇਹ ਚੰਗਾ ਵਿਚਾਰ ਨਹੀਂ ਹੈ। ਇਸ ਹਫ਼ਤੇ ਦੇ ਸ਼ੁਰੂ 'ਚ ਫੋਰਡ ਨੇ ਕਿਹਾ ਸੀ ਕਿ ਉਹਨਾਂ ਦੇ ਜ਼ਿਹਨ 'ਚ ਕਾਰਨੀ ਨਾਲ ਹੋਈ ਗੱਲਬਾਤ ਦੀ ਯਾਦ ਥੋੜ੍ਹੀ ਵੱਖਰੀ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਕਾਰਨੀ ਨੇ ਉਹਨਾਂ ਨੂੰ ਏਸ਼ੀਆ ਤੋਂ ਕਈ ਵਾਰ ਫੋਨ ਕਰਕੇ ਵਿਗਿਆਪਨ ਹਟਾਉਣ ਲਈ ਕਿਹਾ ਸੀ। ਫੋਰਡ ਨੇ ਕਿਹਾ ਕਿ ਮੈਨੂੰ ਪੂਰੀ ਸਮਝ ਹੈ ਕਿ ਉਹ ਕਿਸ ਸਥਿਤੀ 'ਚ ਨੇ। ਉਹ ਰਾਸ਼ਟਰਪਤੀ ਨਾਲ ਗੱਲ ਕਰਨ ਦੀਆਂ ਕੋਸ਼ਿਸ਼ਾਂ 'ਚ ਨੇ, ਪਰ trump ਸਾਨੂੰ ਇੱਕ ਬਹੁਤ ਹੀ ਖਰਾਬ ਡੀਲ ਦੇਣ ਵਾਲੇ ਸਨ। ਬਰੈਂਪਟਨ ਤੇ mississauga ਦੇ ਲੋਕਾਂ ਨੂੰ ਰਾਹਤ ਭਰੀ ਖਬਰ ਸੁਣਾਉਂਦਿਆਂ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਮੌਜੂਦਾ ਵਰ੍ਹੇ ਦੇ ਪਹਿਲੇ 9 ਮਹੀਨੇ ਦੌਰਾਨ ਅਪਰਾਧਕ ਵਾਰਦਾਤਾਂ 'ਚ ਵੱਡੀ ਕਮੀ ਆਈ ਹੈ। ਕਤਲ ਦੀਆਂ ਵਾਰਦਾਤਾਂ 35% ਤੇ ਲੁੱਟ ਖੋਹ ਦੀਆਂ ਵਾਰਦਾਤਾਂ 18% ਤੱਕ ਘਟ ਗਈਆਂ ਨੇ, ਜਦਕਿ ਘਰਾਂ 'ਚ ਦਾਖਲ ਹੋ ਕੇ ਚੋਰੀ ਦੇ ਮਾਮਲਿਆਂ 'ਚ 5.8% ਗਿਰਾਵਟ ਆਈ ਹੈ। ਪੀਲ ਪੁਲਿਸ ਵੱਲੋਂ ਇਸ ਪ੍ਰਾਪਤੀ ਦਾ ਸਿਹਰਾ 300 ਨਵੇਂ ਅਫਸਰਾਂ ਦੀ ਭਰਤੀ ਨੂੰ ਦਿੱਤਾ ਜਾ ਰਿਹਾ ਹੈ। ਸਭ ਤੋਂ ਅਹਿਮ ਪ੍ਰਾਪਤੀ ਗੱਡੀਆਂ ਚੋਰੀ ਹੋਣ ਦੇ ਮਾਮਲੇ 'ਚ ਮੰਨੀ ਜਾ ਸਕਦੀ ਹੈ, ਕਿਉਂਕਿ 2024 ਦੇ ਪਹਿਲੇ 9 ਮਹੀਨੇ ਦੌਰਾਨ 5751 ਗੱਡੀਆਂ ਚੋਰੀ ਹੋਈਆਂ, ਜਦਕਿ ਇਸ ਵਾਰ ਅੰਕੜਾ ਘਟ ਕੇ 3927 ਤੇ ਆ ਗਿਆ। ਪੁਲਿਸ ਦੇ ਅੰਕੜਿਆਂ ਮੁਤਾਬਕ ਪਿਛਲੇ ਸਾਲ ਸਤੰਬਰ ਤੱਕ 14 ਕਤਲ ਹੋਏ, ਜਦਕਿ ਇਸ ਵਾਰ 9 ਵਾਰਦਾਤਾਂ ਦਰਜ ਕੀਤੀਆਂ ਗਈਆਂ। ਇਸੇ ਤਰ੍ਹਾਂ 2024 ਦੇ ਪਹਿਲੇ 9 ਮਹੀਨੇ ਦੌਰਾਨ ਲੁੱਟ ਦੀਆਂ 742 ਵਾਰਦਾਤਾਂ ਸਾਹਮਣੇ ਆਈਆਂ, ਜਦਕਿ ਇਸ ਵਾਰ ਅੰਕੜਾ 607 ਦਰਜ ਕੀਤਾ ਗਿਆ। ਦੂਜੇ ਪਾਸੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੀ ਗਿਣਤੀ ਵਧੀ ਹੈ ਤੇ ਸੈਕਸ਼ੂਅਲ ਵਾਇਲੇਸ਼ਨਜ਼ ਵੀ ਵਧੀਆਂ ਨੇ। ਪਿਛਲੇ ਸਾਲ ਸਤੰਬਰ ਤੱਕ 645 ਸ਼ਰਾਬੀ ਡਰਾਈਵਰਾਂ ਨੂੰ ਰੋਕਿਆ ਗਿਆ, ਜਦਕਿ ਇਸ ਵਾਰ ਅੰਕੜਾ 700 ਤੋਂ ਟੱਪ ਚੁੱਕਾ ਹੈ। ਦੱਸ ਦਈਏ ਕਿ ਪੀਲ ਪੁਲਿਸ ਸੇਵਾਵਾਂ ਬੋਰਡ ਵੱਲੋਂ ਨਵੇਂ ਵਰ੍ਹੇ ਦੌਰਾਨ 175 ਨਵੇਂ ਅਫਸਰਾਂ ਦੀ ਭਰਤੀ ਨੂੰ ਪ੍ਰਵਾਨਗੀ ਦਿੱਤੀ ਜਾ ਚੁੱਕੀ ਹੈ ਤੇ ਭਵਿੱਖ 'ਚ ਪੀਲ ਰੀਜਨਲ ਪੁਲਿਸ ਵਧੇਰੇ ਮੁਸਤੈਦੀ ਵਰਤਦੀ ਨਜ਼ਰ ਆਵੇਗੀ। Canada ਦੀ mark carney ਸਰਕਾਰ ਨੇ ਬਹੁਮਤ ਵੱਲ ਇੱਕ ਹੋਰ ਕਦਮ ਅੱਗੇ ਵਧਾਇਆ ਹੈ। ਨੋਵਾ ਸਕੋਸ਼ੀਆ ਤੋਂ ਐਮਪੀ ਕ੍ਰਿਸ ਐਂਟਰੀਮੌਂਟ ਨੇ ਐਲਾਨ ਕੀਤਾ ਹੈ ਕਿ ਉਹ ਕੰਜ਼ਰਵੇਟਿਵ ਕਾਕਸ ਛੱਡ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ pierrepoilievre ਦੀ ਪਾਰਟੀ 'ਚ ਆਪਣੀ ਨੁਮਾਇੰਦਗੀ ਮਹਿਸੂਸ ਨਹੀਂ ਹੁੰਦੀ ਅਤੇ ਉਹ ਲੀਡਰ ਦੇ ਨਕਾਰਾਤਮਕ ਰਾਜਨੀਤਿਕ ਰੁਖ ਨਾਲ ਸਹਿਮਤ ਨਹੀਂ ਹਨ। ਉਹਨਾਂ ਨੇ ਕਿਹਾ ਕਿ ਕੁਝ ਹੋਰ ਕੰਜ਼ਰਵੇਟਿਵ ਐਮਪੀ ਵੀ ਇਸੇ ਕਿਸ਼ਤੀ 'ਚ ਸਵਾਰ ਨੇ ਤੇ ਸੰਭਵ ਹੈ ਕਿ ਉਹ ਵੀ ਲਿਬਰਲ ਪਾਰਟੀ 'ਚ ਸ਼ਾਮਲ ਹੋਣ ਦਾ ਫੈਸਲਾ ਕਰਨ। ਕ੍ਰਿਸ ਐਂਟਰੀਮੌਂਟ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ 'ਚ ਮੈਨੂੰ ਇਹ ਅਹਿਸਾਸ ਹੋਇਆ ਕਿ ਮੈਂ ਹੁਣ ਵਿਰੋਧੀ ਧਿਰ ਦੇ ਲੀਡਰ ਦੇ ਵਿਚਾਰ ਨਾਲ ਇੱਕ ਰਾਏ ਨਹੀਂ ਹਾਂ। ਉਹਨਾਂ ਨੇ ਇਹ ਗੱਲ budget ਪੇਸ਼ ਹੋਣ ਦੇ ਇੱਕ ਦਿਨ ਬਾਅਦ ਪ੍ਰਧਾਨ ਮੰਤਰੀ mark carney ਦੇ ਨਾਲ ਪ੍ਰੈਸ ਕਾਨਫਰੰਸ ਦੌਰਾਨ ਕਹੀ, ਜਦੋਂ ਉਹ ਲਿਬਰਲ ਪਾਰਟੀ 'ਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਵਾਰ ਜਨਤਕ ਤੌਰ ਤੇ ਨਜ਼ਰ ਆਏ। ਜਦੋਂ ਪੁੱਛਿਆ ਗਿਆ ਕਿ ਉਹਨਾਂ ਨੂੰ ਕਿਸ ਗੱਲ ਨੇ ਪਾਰਟੀ ਛੱਡਣ ਲਈ ਮਜਬੂਰ ਕੀਤਾ, ਤਾਂ ਕ੍ਰਿਸ ਐਂਟਰੀਮੌਂਟ ਨੇ ਜਵਾਬ ਦਿੱਤਾ, ਇਹ ਲੀਡਰਸ਼ਿਪ ਦੇ ਅੰਦਾਜ਼ ਬਾਰੇ ਹੈ। ਕੀ ਅਸੀਂ ਸੱਚਮੁੱਚ Canada ਲਈ ਸਹੀ ਕੰਮ ਕਰ ਰਹੇ ਹਾਂ? ਉਹਨਾਂ ਕਿਹਾ ਕਿ Canada ਇਸ ਵੇਲੇ ਕਈ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ ਤੇ ਉਹ ਸਮਝਦੇ ਨੇ ਕਿ ਸਰਕਾਰ ਦੀ ਕੌਕਸ ਦਾ ਹਿੱਸਾ ਬਣ ਕੇ ਸਮੱਸਿਆਵਾਂ ਦਾ ਹੱਲ ਲੱਭਣ 'ਚ ਯੋਗਦਾਨ ਪਾਉਣਾ ਬਿਹਤਰ ਹੈ, ਨਾ ਕਿ ਨਕਾਰਾਤਮਕਤਾ ਜਾਰੀ ਰੱਖਣਾ। ਕ੍ਰਿਸ ਐਂਟਰੀਮੌਂਟ ਨੇ ਕਿਹਾ ਕਿ ਹੁਣ ਸਮਾਂ ਹੈ ਕਿ ਦੇਸ਼ ਦੀ ਅਗਵਾਈ ਕਰਕੇ ਉਸ ਨੂੰ ਬਿਹਤਰ ਬਣਾਉਣ ਦਾ, ਨਾ ਕਿ ਉਸ ਨੂੰ ਢਾਉਣ ਦਾ। ਸਾਡੇ ਕੋਲ Canada 'ਚ ਸ਼ਾਨਦਾਰ ਮੌਕੇ ਨੇ। ਲੋਕਾਂ ਨੂੰ ਹੇਠਾਂ ਲਾਉਣ ਦੀ ਬਜਾਏ ਸਾਨੂੰ ਮਿਲ ਕੇ ਕੰਮ ਕਰਨ ਦੇ ਤਰੀਕੇ ਲੱਭਣੇ ਚਾਹੀਦੇ ਨੇ। ਇਹੀ ਮੈਂ ਆਪਣੀ ਪੂਰੀ ਰਾਜਨੀਤਿਕ ਜ਼ਿੰਦਗੀ 'ਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਕ੍ਰਿਸ ਐਂਟਰੀਮੌਂਟ ਨੇ ਇਹ ਵੀ ਦੱਸਿਆ ਕਿ ਉਹ ਕਾਰਨੀ ਦੇ ਪਹਿਲੇ budget ਤੋਂ ਪ੍ਰਭਾਵਿਤ ਹੋਏ, ਜਿਸ ਵਿੱਚ ਬੁਨਿਆਦੀ ਢਾਂਚੇ, ਮੱਛੀ ਪਾਲਣ, ਖੇਤੀਬਾੜੀ ਤੇ ਸੈਨਾ ਲਈ ਵੱਧ ਫੰਡਿੰਗ ਦਾ ਐਲਾਨ ਕੀਤਾ ਗਿਆ। ਇਹ ਸਾਰੇ ਖੇਤਰ ਉਹਨਾਂ ਦੇ ਪੇਂਡੂ ਹਲਕੇ ਲਈ ਬਹੁਤ ਮਹੱਤਵਪੂਰਨ ਨੇ, ਜਿਸ ਵਿੱਚ ਇੱਕ ਕੈਨੇਡੀਅਨ ਆਰਮਡ ਫੋਰਸਿਸ ਬੇਸ ਵੀ ਸ਼ਾਮਲ ਹੈ, ਜੋ ਨਵੇਂ ਰੱਖਿਆ ਖਰਚੇ ਨਾਲ ਲਾਭ ਪਾਏਗਾ। ਕ੍ਰਿਸ ਐਂਟਰੀਮੌਂਟ ਨੇ ਇਹ ਵੀ ਸਪਸ਼ਟ ਕੀਤਾ ਕਿ ਲਿਬਰਲ ਪਾਰਟੀ ਨੇ ਉਹਨਾਂ ਨੂੰ ਪਾਰਟੀ ਬਦਲਣ ਦੇ ਬਦਲੇ 'ਚ ਕੁਝ ਵੀ ਵਾਅਦਾ ਨਹੀਂ ਕੀਤਾ। ਕ੍ਰਿਸ ਐਂਟਰੀਮੌਂਟ ਦੇ ਪਾਰਟੀ ਬਦਲਣ ਦੀਆਂ ਖਬਰਾਂ ਤੇ ਲਿਬਰਲ ਐਮਪੀਜ਼ ਨੇ ਵੀ ਪ੍ਰਤੀਕਿਰਿਆ ਦਿੱਤੀ। ਜਿੱਥੇ ਲਿਬਰਲ ਐਮਪੀਜ਼ ਨੇ ਕ੍ਰਿਸ ਦੇ ਆਪਣੇ ਖੇਮੇ 'ਚ ਆਉਣ ਤੇ ਸਵਾਗਤ ਕੀਤਾ ਤੇ ਇਸ ਨੂੰ ਸਹੀ ਕਦਮ ਆਖਿਆ, ਉੱਥੇ ਹੀ ਕੰਜ਼ਰਵੇਟਿਵ ਐਮਪੀਜ਼ ਨੇ ਇਸ ਕਦਮ ਨੂੰ ਸ਼ਰਮਸਾਰ ਤੇ ਵੋਟਰਾਂ ਨਾਲ ਧੋਖਾ ਦੱਸਿਆ। ਕ੍ਰਿਸ ਵੱਲੋਂ ਪਾਰਟੀ ਬਦਲਣ ਤੋਂ ਬਾਅਦ ਵੀ ਸਰਕਾਰ ਨੂੰ budget ਪਾਸ ਕਰਵਾਉਣ ਲਈ ਦੋ ਹੋਰ ਮੈਂਬਰਾਂ ਦੀ ਹਮਾਇਤ ਦੀ ਲੋੜ ਪੈਗੀ। ਸਿਆਸੀ ਸੂਝ ਵਾਲੇ ਲੋਕ ਕ੍ਰਿਸ ਵੱਲੋਂ ਪਾਸਾ ਪਲਟਣ ਨੂੰ ਬਹੁਮਤ ਦਾ ਮੁੱਢ ਮੰਨਣ ਲੱਗ ਪਏ ਨੇ। Canada 'ਚ ਕਤਲ ਕੀਤੀ ਗਈ 27 ਸਾਲਾ ਨੌਜਵਾਨ ਕੁੜੀ ਅਮਨਪ੍ਰੀਤ ਕੌਰ ਸੈਣੀ ਦਾ ਸੰਗਰੂਰ ਵਿਖੇ ਅੰਤਮ ਸੰਸਕਾਰ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਅਮਨਪ੍ਰੀਤ ਕੌਰ ਦੀ ਮ੍ਰਿਤਕ ਦੇਹ Canada ਤੋਂ ਸੰਗਰੂਰ ਉਸ ਦੇ ਘਰ ਪਹੁੰਚੀ, ਜਿਸ ਤੋਂ ਬਾਅਦ ਉਬਾਵਾਲ ਰੋਡ ਸਥਿਤ ਸ਼ਮਸ਼ਾਨ ਘਾਟ ਵਿਖੇ ਰੀਤੀ ਰਿਵਾਜ਼ਾਂ ਅਨੁਸਾਰ ਉਸ ਦਾ ਸੰਸਕਾਰ ਕੀਤਾ ਗਿਆ।
ਅਮਨਪ੍ਰੀਤ ਦੀ ਮ੍ਰਿਤਕ ਦੇਹ ਨੂੰ ਘਰ ਤੋਂ ਲਿਜਾਂਦੇ ਸਮੇਂ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਰੂਰ ਤੋਂ ਲੋਕ ਮੌਜੂਦ ਰਹੇ ਤੇ ਸਭ ਨੇ ਨਮ ਅੱਖਾਂ ਨਾਲ ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ ਤੇ ਆਤਮਿਕ ਸ਼ਾਂਤੀ ਲਈ ਰੱਬ ਅੱਗੇ ਅਰਦਾਸ ਕੀਤੀ। ਇਸ ਦੌਰਾਨ ਅਮਨਪ੍ਰੀਤ ਕੌਰ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰ ਨਾਲ ਵੱਖ-ਵੱਖ ਰਾਜਸੀ, ਧਾਰਮਿਕ ਤੇ ਸਮਾਜ ਸੇਵੀ ਆਗੂਆਂ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਅਮਨਪ੍ਰੀਤ ਕੌਰ ਸੈਣੀ ਸਾਲ 2021 'ਚ ਕੈਨੇਡਾ ਗਈ ਸੀ। ਉਸ ਦੇ ਪਿਤਾ ਇੰਦਰਜੀਤ ਸਿੰਘ ਨੇ ਦੱਸਿਆ ਕਿ ਅਮਨਪ੍ਰੀਤ ਬਹੁਤ ਹੋਣਹਾਰ ਸੀ ਤੇ ਉੱਥੇ ਇੱਕ ਕੈਨੇਡੀਅਨ ਹਸਪਤਾਲ 'ਚ ਕੰਮ ਕਰ ਰਹੀ ਸੀ। ਉਹ ਜਲਦ ਹੀ ਸਥਾਈ ਨਿਵਾਸੀ ਦਾ ਦਰਜਾ ਹਾਸਲ ਕਰਨ ਵਾਲੀ ਸੀ। ਆਪਣੀ ਮਿਹਨਤ ਦੇ ਦਮ ਤੇ ਉਹ ਚੰਗੀ ਜ਼ਿੰਦਗੀ ਜੀ ਰਹੀ ਸੀ। ਪਰਿਵਾਰ ਨੇ ਦੱਸਿਆ ਕਿ ਅਮਨਪ੍ਰੀਤ 20 ਅਕਤੂਬਰ ਨੂੰ ਕੈਨੇਡਾ 'ਚ ਲਾਪਤਾ ਹੋ ਗਈ ਸੀ, ਜਿਸ ਦੀ ਰਿਪੋਰਟ ਦਰਜ ਕਰਵਾਈ ਗਈ ਸੀ। ਪੁਲਿਸ ਦੀ ਡੂੰਘੀ ਜਾਂਚ ਤੋਂ ਬਾਅਦ ਪਤਾ ਲੱਗਾ ਕਿ ਉਸ ਦਾ ਕਤਲ ਹੋ ਗਿਆ ਤੇ ਉਸ ਦੀ ਲਾਸ਼ 2 ਦਿਨ ਬਾਅਦ ਲਿੰਕਨ, ਅੰਟਾਰੀਓ 'ਚ ਬਰਾਮਦ ਕੀਤੀ ਗਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਟੈਂਪਰੇਰੀ ਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸੀਮਤ ਕਰਨ ਦੀ ਯੋਜਨਾ, 1 ਲੱਖ ਤੋਂ ਵਧੇਰੇ ਯੋਗ ਸ਼ਰਨਾਰਥੀਆਂ ਨੂੰ ਪੀਆਰ ਦੇਣ ਦਾ ਵੀ ਅਹਿਦ। ਕੈਨੇਡਾ ਆਵਾਸ ਨੀਤੀਆਂ ਨੂੰ ਹੋਰ ਸਖਤ ਕਰਨ ਦੇ ਰੌਂਅ 'ਚ ਡੂੰਘਾਈ ਨਾਲ ਜਾਂਚ ਤੋਂ ਬਾਅਦ ਹੀ ਜਾਰੀ ਕੀਤਾ ਜਾਵੇਗਾ ਵੀਜ਼ਾ। ਕੈਨੇਡਾ ਦਾ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ, ਕੈਨੇਡਾ ਦੀ ਸਖਤ ਵੀਜ਼ਾ ਨੀਤੀ ਨੇ ਦ੍ਰਿਸ਼ ਬਦਲਿਆ। budget 'ਚ ਨਵੇਂ ਨੈਸ਼ਨਲ ਐਮਰਜੈਂਸੀ ਅਲਰਟ ਸਿਸਟਮ ਦਾ ਪ੍ਰਸਤਾਵ, ਜਾਂਚ ਕਮਿਸ਼ਨ ਵੱਲੋਂ ਸਿਸਟਮ ਦੀ ਵਿਆਪਕ ਸਮੀਖਿਆ ਦੀ ਸਿਫਾਰਿਸ਼। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.